ਸਾਡੇ ਦੇਸ਼ ਵਿੱਚ ਭੋਜਨ ਦੀ ਮਿਲਾਵਟ, ਫੂਡ ਅਡਲਟ੍ਰੇਸ਼ਨ, ਇੱਕ ਬਹੁਤ ਹੀ ਗੰਭੀਰ ਮੋੜ ਤੇ ਪਹੁੰਚ ਗਈ ਹੈ। ਕੋਈ ਵੀ ਚੀਜ਼ ਸ਼ੁੱਧ ਰੂਪ 'ਚ ਨਹੀਂ ਮਿਲਦੀ। ਰੋਜ਼ਾਨਾ ਵਰਤੋਂ ਦੀਆਂ ਸਾਰੀਆਂ ਚੀਜ਼ਾਂ, ਜਿੰਨੀਆਂ ਵੀ ਖਾਣ ਵਾਲੀਆਂ ਚੀਜ਼ਾਂ ਨੇ, ਦੁੱਧ, ਪਨੀਰ, ਖੋਆ, ਮੱਖਣ, ਚਾਹ, ਮਸਾਲਾ, ਦੇਸੀ ਘਿਓ, ਦਹੀਂ, ਮਠਿਆਈ ਤੇ ਹੋਰ ਬਹੁਤ ਕੁਛ, ਜਿਸ ਦਾ ਵੀ ਨਾਂ ਲਓ, ਤੁਹਾਨੂੰ ਮਿਲਾਵਟ ਵਾਲੀ ਮਿਲੇਗਾ। ਸਰਕਾਰੀ ਏਜੰਸੀਆਂ ਦਾ ਕੋਈ ਕੰਟਰੋਲ ਨਹੀਂ। ਅਡਲਟ੍ਰੇਸ਼ਨ ਕਿਉਂਕਿ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤੋ ਇਸੇ ਲਈ ਭੋਜਨ ਦੇ ਜਿਹੜਾ ਖਤਰਾ ਹੈ, ਜਿਹੜਾ ਫੂਡ ਅਡਲਟ੍ਰੇਸ਼ਨ ਹੈ, ਇਹਦੇ ਲੜਨ ਲਈ ਅਸੀਂ ਲੋਕਾਂ ਨੇ ਇੱਕ ਸੰਸਥਾ ਬਣਾਈ ਹੈ, ਜਿਸ ਦਾ ਨਾਮ ਪਬਲਿਕ ਅਗੇਂਸਟ ਅਡਲਟ੍ਰੇਸ਼ਨ ਵੈਲਫੇਅਰ ਐਸੋਸੀਏਸ਼ਨ ਹੈ। ਛੋਟਾ ਨਾਮ ਉਹਦਾ PAAWA ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਰਜੀਤ ਸਿੰਘ ਭਟੋਆ, ਪਬਲਿਕ ਅਗੇਂਸਟ ਅਡਲਟ੍ਰੇਸ਼ਨ ਵੈਲਫੇਅਰ ਐਸੋਸੀਏਸ਼ਨ ਦਾ ਰਾਸ਼ਟਰੀ ਜਨਰਲ ਸਕੱਤਰ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡੀ ਐਸੋਸੀਏਸ਼ਨ ਦਾ ਉਦੇਸ਼ ਲੋਕਾਂ ਨੂੰ ਸਾਰੇ ਦੇਸ਼ ਵਿੱਚ ਭੋਜਨ ਦੀ ਮਿਲਾਵਟ ਬਾਰੇ ਜਾਗਰੂਕ ਕਰਨਾ ਹੈ। ਅਸੀਂ ਸਮਝਦੇ ਹਾਂ ਕਿ ਇਸ ਤਰ੍ਹਾਂ ਦੇ ਖਤਰੇ ਨੂੰ ਆਸਾਨੀ ਨਾਲ ਖਤਮ ਨਹੀਂ ਕੀਤਾ ਜਾ ਸਕਦਾ, ਪਰ ਸਾਡਾ ਇਹ ਮੰਨਣਾ ਜ਼ਰੂਰ ਹੈ ਕਿ ਜੇ ਅਸੀਂ ਵਿਦਿਆਰਥੀ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ ਜਾਂ ਕਾਲਜ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦਾ ਮਾਈਂਡ ਟੈਂਡਰ ਨੇ, ਹਾਲੇ ਅਸੀਂ ਉਹਨੂੰ ਚੇਂਜ ਕਰ ਸਕਦੇ ਹਾਂ। ਅਗਰ ਅਸੀਂ ਉਹਨਾਂ ਨੂੰ ਇਸ ਜੋ ਖਤਰਾ ਹੈ ਉਹਦੇ ਬਾਰੇ ਪੜ੍ਹਾਈਏ, ਜਾਣੂ ਦਈਏ, ਉਹਨਾਂ 'ਚ ਜਾਗਰੂਕਤਾ ਪੈਦਾ ਕਰੀਏ, ਤੇ ਇੱਕ ਅੱਜ ਕੱਲ੍ਹ ਦੂਰ ਨਹੀਂ ਹੈ ਜਦੋਂ ਕਿ ਇਹੀ ਜਨਰੇਸ਼ਨ ਆਪਣੇ ਦੂਸਰੇ ਲੋਕਾਂ ਨੂੰ ਦੱਸੇਗੀ, ਜਾਗਰੂਕਤਾ ਪੈਦਾ ਕਰੇਗੀ, ਤਾਂ ਇੱਕ ਦਿਨ ਅੱਛੀ ਸੁਸਾਇਟੀ ਜਿਹੜੀ ਬਣ ਪਾਏਗੀ। ਅਸੀਂ ਲੋਕ ਆਰਾਮ ਦੀ ਚੈਨ ਦੇ ਨਾਲ ਜਿਹੜੀ ਪਿਓਰ ਚੀਜ਼ਾਂ ਖਾ ਸਕਦੇ ਹਾਂ। ਇਸੇ ਉਦੇਸ਼ ਨਾਲ ਜਿਹੜੀ ਸਾਡੀ ਪਟਿਆਲਾ ਦੀ PAAWA ਦੀ ਯੂਨਿਟ ਹੈ, ਉਹਨਾਂ ਨੇ ਉੱਥੋਂ ਦੇ ਇੱਕ ਕਾਲਜ, ਜਿਸ ਦਾ ਨਾਮ Government Polytechnic College for Women ਹੈ, ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਾਨੂੰ ਪੜ੍ਹਾਉਣ ਦਿਓ, ਆਪ ਫੂਡ ਅਡਲਟ੍ਰੇਸ਼ਨ ਦੇ ਬਾਰੇ ਉਹਨਾਂ ਨੂੰ ਜਾਗਰੂਕਤਾ ਪੈਦਾ ਕਰਨ ਦਿਓ। ਤੇ ਉਹਨਾਂ ਨੇ ਬੜੀ ਖੁਸ਼ੀ ਖੁਸ਼ੀ ਇਹ ਸਾਡੀ ਜਿਹੜੀ ਗੱਲ ਮੰਨ ਲਈ। ਤੇ ਇਸੇ ਤਰ੍ਹਾਂ ਫਿਰ ਇੱਕ ਅਸੀਂ ਸੈਮੀਨਾਰ ਕਰਾਇਆ, ਜੋ 15 ਅਕਤੂਬਰ 2025 ਨੂੰ ਕਾਲਜ ਦੇ ਜਿਹੜਾ ਮੁੱਖ ਹਾਲ ਹੈ ਉਹਦੇ ਵਿੱਚ ਆਯੋਜਿਤ ਕੀਤਾ ਗਿਆ। ਇਹਦੇ ਵਿੱਚ ਕੋਈ 200 ਵਿਦਿਆਰਥੀ ਵੀ ਆਏ ਤੇ ਨਾਲ ਕੁਝ ਫੈਕਲਟੀ ਮੈਂਬਰ ਨੇ, ਉਹਨਾਂ ਨੇ ਵੀ ਹਿੱਸਾ ਲਿਆ। ਸਾਰਿਆਂ ਤੋਂ ਪਹਿਲਾਂ ਸੁਰਿੰਦਰ ਸਿੰਘ ਜੀ, ਜੋ ਸੰਯੁਕਤ ਸਕੱਤਰ ਨੇ PAAWA ਪਟਿਆਲਾ ਦੇ, ਉਹਨਾਂ ਨੇ ਮਿਲਾਵਟ ਲਈ ਨੌਜਵਾਨ ਪੀੜ੍ਹੀ ਨੂੰ ਬਹੁਤ ਹੀ ਖਤਰਨਾਕ ਦੱਸਿਆ ਤੇ ਇਸ ਦ੍ਰਿਸ਼ਟੀਕੋਣ ਤੋਂ ਬੱਚਿਆਂ ਨੂੰ ਸ਼ਿਕਸ਼ਿਤ ਕਰਨ ਲਈ ਸਮਾਜ ਵਿੱਚੋਂ ਭੋਜਨ ਦੀ ਮਿਲਾਵਟ ਖਤਮ ਹੋ ਸਕਦੀ ਹੈ, ਉਹਨਾਂ ਦਾ ਇਹ ਮੰਨਣਾ ਸੀ।
ਜੋ ਮਨ ਦੇ ਵਿੱਚ ਇਸ ਨੌਜਵਾਨ ਪੀੜ੍ਹੀ ਲਈ ਦਰਦ ਹੈ ਕਿ ਇਹਨਾਂ ਬੱਚਿਆਂ ਦਾ ਖਾਣ ਪੀਣ ਕਿਸ ਤਰੀਕੇ ਨਾਲ ਠੀਕ ਹੋਵੇ, ਕਿਸ ਤਰੀਕੇ ਨਾਲ ਸਮਾਜ ਦੇ ਵਿੱਚ ਅਸੀਂ ਜੋ ਇਹ ਮਿਲਾਵਟ ਹੋ ਰਹੀ ਹੈ, ਉਸ ਵਿਰੁੱਧ ਤੁਹਾਨੂੰ ਨਾਲ।
ਗੁਰਦੀਪ ਸਿੰਘ ਜੀ, ਜੋ PAAWA ਦੇ ਪਟਿਆਲਾ ਦੇ ਜਨਰਲ ਸੈਕਟਰੀ ਨੇ, ਉਹਨਾਂ ਨੇ ਸਾਰੇ ਪਾਰਟੀਸਪੈਂਟ ਨੂੰ ਤੇ ਵਿਦਿਆਰਥੀਆਂ ਦਾ ਸਵਾਗਤ ਕੀਤਾ ਤੇ ਬਾਅਦ ਵਿੱਚ ਉਹਨਾਂ ਨੇ ਵਿਦਿਆਰਥੀਆਂ ਨੂੰ ਪੀਜ਼ਾ, ਬਰਗਰ, ਕੋਲਡ ਡਰਿੰਕ ਤੇ ਚਿਪਸ ਵਰਗੇ ਜੰਕ ਫੂਡ ਲਈ ਬਾਰੇ ਵੀ ਸਾਵਧਾਨ ਕੀਤਾ। ਉਹਨਾਂ ਨੇ ਇਹ ਵੀ ਦੱਸਿਆ ਕਿ ਜੰਕ ਫੂਡ ਦੇ ਨਾਲ ਜਿਹੜੀ ਦਿਲ ਦਾ ਦੌਰਾ, ਗੁਰਦੇ ਫੇਲ, ਸ਼ੂਗਰ ਵਰਗੀਆਂ ਬਿਮਾਰੀ, ਗੰਭੀਰ ਬਿਮਾਰੀਆਂ ਆਉਂਦੀਆਂ ਨੇ, ਤੇ ਉਹਨਾਂ ਬਾਰੇ ਉਹਨਾਂ ਨੇ ਉਹਨਾਂ ਨੂੰ ਸਮਝਾਇਆ। ਵਿਦਿਆਰਥੀਆਂ ਨੂੰ ਸਲਾਹ ਦਿੱਤੀ ਕਿ ਉਹ ਆਪਣੀ ਸਿਹਤ ਦੇ ਹਿੱਤ ਲਈ ਘਰ ਦਾ ਭੋਜਨ ਹੀ ਖਾਣ ਔਰ ਤਰਜੀਹ ਦੇਣ, ਕਿਉਂਕਿ ਮਾਂ ਦਾ ਖਾਣਾ ਜਿਹੜਾ ਬਣਾਇਆ ਹੁੰਦਾ ਹੈ, ਉਹਦੇ 'ਚ ਮਿਠਾਸ ਹੁੰਦੀ ਹੈ ਔਰ ਪਿਓਰਿਟੀ ਹੁੰਦੀ ਹੈ ਔਰ ਉਹਦੇ 'ਚ ਲਵ ਐਂਡ ਅਫੈਕਸ਼ਨ ਹੁੰਦਾ ਹੈ।
ਲਗਭਗ 163 ਬੱਚਿਆਂ ਦੇ ਜੋ ਮਦਰਸ ਨੇ, ਉਹਨਾਂ ਦੇ ਮਿਲਕ ਦਾ ਉਹਨਾਂ ਨੇ ਟੈਸਟ ਕੀਤਾ, ਮਦਰ ਮਿਲਕ ਦਾ ਟੈਸਟ ਕੀਤਾ। ਉਸ ਦੇ ਵਿੱਚ ਐਨਾਲਿਸਿਸ ਦੇ ਦੌਰਾਨ ਯੂਰੀਆ ਵੀ ਆਇਆ, ਉਸ ਦੇ ਵਿੱਚ ਕੈਮੀਕਲ ਵੀ ਆਏ। ਔਰ ਇਸ ਤਰ੍ਹਾਂ ਜਦੋਂ ਉਹ ਮੱਚ ਬੇਸ਼ੱਕ ਬਹੁਤ ਨੌਜਵਾਨ ਹਾਂ, ਉਹਦੇ ਅਸੀਂ ਇਫੈਕਟ ਹਾਂ ਹੀ, ਲੇਕਿਨ ਜੋ ਅਨਬੋਰਨ ਚਾਈਲਡ ਨੇ, ਉਹ ਵੀ ਜੋ ਮਦਰ ਦਾ ਫੀਡ ਲੈ ਰਹੇ ਨੇ, ਉਹ ਵੀ ਅਫੈਕਟਡ ਨੇ ਇਸ ਅਡਲਟ੍ਰੇਸ਼ਨ।
ਉਸ ਤੋਂ ਬਾਅਦ ਮੈਂ ਵਿਦਿਆਰਥੀਆਂ ਨੂੰ ਅਡਲਟ੍ਰੇਸ਼ਨ ਕੀ ਹੈ, ਉਹਦੇ ਬਾਰੇ ਦੱਸਿਆ। ਉਹਨਾਂ ਨੂੰ ਦੱਸਿਆ ਕਿ ਸਾਰਿਆਂ ਤੋਂ ਜ਼ਿਆਦਾ ਜਿਹੜੇ ਲਾਲਚੀ ਲੋਕ ਨੇ, ਆਪਣੀ ਆਮਦਨ ਵਧਾਉਣ ਲਈ ਇਹ ਕੰਮ ਕਰਦੇ ਨੇ ਤੇ ਜਿਹੜੀਆਂ ਘੱਟ ਕੁਆਲਿਟੀ ਵਾਲੀਆਂ ਚੀਜ਼ਾਂ ਨੇ, ਸਿਮਿਲਰ ਚੀਜ਼ਾਂ ਨੇ, ਜਾਂ ਦੁੱਧ ਦੇ ਵਿੱਚ ਪਾਣੀ ਮਿਲਾਤਾ, ਹੋਰ ਚੀਜ਼ਾਂ ਮਿਲਾਤੀਆਂ, ਨਿਚੋੜ ਕੇ ਉਹਨੂੰ ਉਹਦੀ ਜਿਹੜੀ ਕੁਆਲਿਟੀ ਹੈ ਉਹ ਘੱਟ ਕਰ ਦਿੰਦੇ ਨੇ ਤੇ ਉਹਦੇ ਨਾਲੋਂ ਸਸਤਾ ਵੀ ਵੇਚਦੇ ਨੇ ਤਾਂ ਕਿ ਬਾਜ਼ਾਰ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਚੀਜ਼ ਜਿਹੜੀ ਵਿਕ ਸਕੇ। ਨਕਲੀ ਕਲਰ ਪਾਉਂਦੇ ਨੇ, ਹੋਰ ਰਸਾਇਣ ਪਾਉਂਦੇ ਨੇ, ਜਿਹੜੀਆਂ ਸਿਹਤ ਲਈ ਬਹੁਤ ਹੀ ਜੋ ਹੈ ਖਤਰਨਾਕ ਮੰਨੀਆਂ ਜਾਂਦੀਆਂ ਹਨ। ਤੋ ਉਹਨੂੰ ਚਮਕਦਾਰ ਬਣਾਉਣ ਲਈ ਵੀ ਰੰਗ ਦੀ ਵਰਤੋਂ ਕੀਤੀ ਜਾਂਦੀ ਹੈ, ਇਹ ਵਿਦਿਆਰਥੀਆਂ ਨੂੰ ਦੱਸਿਆ। PAAWA ਤੇ ਉਸਦੇ ਉਦੇਸ਼ਾਂ ਅਤੇ ਭੋਜਨ ਵਿੱਚ ਮਿਲਾਵਟ ਬਾਰੇ ਵੀ ਲੋਕਾਂ ਨੂੰ ਜਾਗਰਤੀ ਕਿਵੇਂ ਪੈਦਾ ਕੀਤੀ ਜਾ ਸਕਦੀ ਹੈ ਬਾਰੇ ਵੀ ਗੱਲਬਾਤ ਕੀਤੀ। ਮਿਲਾਵਟ ਲਗਭਗ ਸਾਰੀਆਂ ਖਾਣ ਦੀਆਂ ਚੀਜ਼ਾਂ ਵਿੱਚ ਹੈ। ਘਰ ਵਿੱਚ ਖਾਣ ਦੀਆਂ ਚੀਜ਼ਾਂ ਦੀ ਕਿਵੇਂ ਜਾਂਚ ਕਰੀਏ, ਮੈਂ ਉਹਨਾਂ ਨੂੰ ਪੂਰੇ ਡਿਟੇਲ ਦੇ ਵਿੱਚ PPT ਦੇ ਉੱਤੇ ਕਰਕੇ ਤੇ ਵੀਡੀਓ ਪਲੇ ਕਰਕੇ ਜਿਹੜਾ ਉਹਨਾਂ ਨੂੰ ਦੱਸਿਆ। ਦੂਸਰਾ, ਜੰਕ ਫੂਡ ਦੇ ਖਤਰਿਆਂ ਬਾਰੇ ਵੀ ਸਮਝਾਉਂਦੇ ਹੋਏ ਮੈਂ ਵਿਦਿਆਰਥੀਆਂ ਨੂੰ ਸਲਾਹ ਦਿੱਤੀ ਕਿ ਉਹ ਇਹ ਅੱਜ ਪ੍ਰਣ ਕਰਨ ਕਿ ਜੰਕ ਫੂਡ ਨੂੰ ਘੱਟ ਤੋਂ ਘੱਟ ਯੂਜ਼ ਕਰਨ, ਜੰਕ ਫੂਡ ਖਾਣ ਤੋਂ ਮਨ੍ਹਾ ਕਰਨ। ਵਿਦਿਆਰਥੀਆਂ ਨੂੰ ਇਹ ਵੀ ਸਲਾਹ ਦਿੱਤੀ ਕਿ ਉਹ ਹਰੇਕ ਪੈਕ ਕੀਤੇ ਭੋਜਨ ਵਿੱਚ ਮੌਜੂਦ ਸਮੱਗਰੀ, ਜਿਹੜੀ ਨਿਊਟ੍ਰੀਐਂਟ ਨੇ।
ਕਿਉਂਕਿ ਨਿਊਟ੍ਰੀਐਂਟ ਦਾ ਪਤਾ ਨਹੀਂ ਚੱਲਦਾ, ਤੋ ਉਹ ਕੀ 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 ਚੀਜ਼ਾਂ ਪਾਈਆਂ ਨੇ, ਕਿਹੜੇ ਕੈਮੀਕਲ ਪਾਈਏ ਨੇ, ਉਹ ਆਪਣੇ ਮੋਬਾਈਲ ਦੇ ਵਿੱਚ ਪਾ ਕੇ ਦੇਖੋ, ਤੋ ਗੂਗਲ ਦੇ ਵਿੱਚ ਪਾ ਕੇ ਦੇਖੋ, ਤੋ ਉਹਦੇ ਬਾਰੇ ਦੇਖੋ ਕਿ ਉਹ ਹੈ ਕੀ ਹੈ। ਤੁਸੀਂ ਦੇਖੋਗੇ ਕਿ ਇਹ ਵੀ ਦੱਸਿਆ ਕਿ ਤੁਸੀਂ ਦੇਖੋਗੇ ਕਿ ਕਈ ਜਿਹੜੇ ਉਹਦੇ 'ਚ ਕੈਮੀਕਲ ਪਾਏ ਨੇ, ਉਹ ਕਿੰਨੇ ਖਤਰਨਾਕ ਨੇ, ਕੈਂਸਰ ਤੱਕ ਬਿਮਾਰੀ ਜਿਹੜੀ ਆ ਕਰਦੇ ਨੇ ਅਗਰ ਉਹ ਲਗਾਤਾਰ ਚੀਜ਼ ਖਾਈ ਜਾਵੇ। ਡਾਕਟਰ ਨਵਦੀਪ ਧਾਮ, ਜੋ ਸੀਈਓ ਦੇ ਬਾਣੀ ਕੰਪਨੀ ਦੇ ਸੀਈਓ ਨੇ, ਉਹਨਾਂ ਨੇ ਮੁੱਲ ਵਰਗੀ ਬ੍ਰਾਂਡਡ ਦੁੱਧ ਦੀ ਵਰਤੋਂ ਕਰਨ ਲਈ ਤੇ ਜ਼ੋਰ ਦਿੱਤਾ। ਉਹਨਾਂ ਨੇ ਮਨੁੱਖ ਦੀ ਸਿਹਤ ਬਣਾਈ ਰੱਖਣ ਲਈ ਦੁੱਧ ਅਤੇ ਦੁੱਧ ਦੇ ਉਤਪਾਦਾਂ, ਦੁੱਧ ਦੇ ਜਿਹੜੇ ਬਾਈ ਪ੍ਰੋਡਕਟ ਨੇ, ਨੂੰ ਮਹੱਤਤਾ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਨੇ ਵਿਦਿਆਰਥੀਆਂ ਨੂੰ ਖੁੱਲ੍ਹੇ ਦੁੱਧ ਦੀ ਬਜਾਏ ਸਿਰਫ ਪੈਕ ਦੁੱਧ ਖਰੀਦਣ ਦੀ ਤਰਜੀਹ ਦਿੱਤੀ। ਉਹਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਵੀ ਉਹਨਾਂ ਨੂੰ ਇਹੋ ਜਿਹੀ ਚੀਜ਼ ਮਿਲਦੀ ਹੈ, ਉਹਦੀ ਕੰਪਲੇਂਟ ਕੀਤੀ ਜਾਵੇ, FSSAI ਨੂੰ ਜਾਂ ਸਿਹਤ ਵਿਭਾਗ ਨੂੰ ਕੀਤੀ ਜਾਵੇ, ਕਿਉਂਕਿ ਜੋ ਵਿਦਿਆਰਥੀ ਹੈ ਇਹਦੇ 'ਚ ਜ਼ਿਆਦਾ ਰੋਲ ਪਲੇ ਕਰ ਸਕਦੇ ਹਨ।
ਪਹਿਲੇ ਨੰਬਰ ਤੇ ਅਮੂਲ ਹੈ। ਅਮੂਲ ਦੀ ਫੁੱਲ ਫਾਰਮ ਪਤਾ ਕਿਸੇ ਨੂੰ? AMUL, ਨਾਮ ਤਾਂ ਸੁਣਿਆ ਅਮੂਲ ਦਾ? ਫੁੱਲ ਫਾਰਮ ਪਤਾ ਕਿਸੇ ਨੂੰ? ਆਨੰਦ ਮਿਲਕ ਯੂਨੀਅਨ ਲਿਮਟਿਡ, ਇਹਦਾ ਫੁੱਲ ਫਾਰਮ ਹੈ। ਇਹਨੂੰ ਕਰਕੇ ਇਹ ਅਮੂਲ ਬ੍ਰਾਂਡ ਜਿਹੜਾ ਹੈਗਾ ਬਣਿਆ। ਇਹ ਅਮੂਲ ਬ੍ਰਾਂਡ ਜਿਹੜਾ ਹੈਗਾ ਕਿਹਨੇ ਬਣਾਇਆ ਸੀ, ਕੁਝ ਪਤਾ ਤੁਹਾਨੂੰ? ਡਾਕਟਰ ਵਰਗੀਸ ਕੁਰੀਅਨ ਦਾ ਨਾਮ ਸੁਣਿਆ? ਇਹਨਾਂ ਦੀ ਇੱਕ ਬੁੱਕ ਹੈ, ਇਹਨਾਂ ਦੀ autobiography, I Too Had a Dream.
Mister Ashok ਰੌਣੀ, ਜੋ ਰਿਟਾਇਰਡ ਨੇ ਡਿਪਟੀ ਡਾਇਰੈਕਟਰ ਡੇਅਰੀ ਡਿਵੈਲਪਮੈਂਟ ਦੇ, ਉਹਨਾਂ ਨੇ ਵੀ ਜ਼ੋਰ ਦਿੱਤਾ ਕਿ ਖੁੱਲ੍ਹੀ ਹਾਲਤ ਵਿੱਚ ਦੁੱਧ ਨਾ ਖਰੀਦੋ, ਸਿਰਫ ਬ੍ਰਾਂਡਡ ਅਤੇ ਪੈਕ ਦੁੱਧ ਹੀ ਜਿਹੜਾ ਖਰੀਦੋ ਪਾਊਚ ਵਿੱਚ, ਕਿਉਂਕਿ ਹਰ ਪਾਊਚ ਦੇ ਉੱਤੇ ਉਹਦੀ ਸਮੱਗਰੀ, ਉਹਦੇ 'ਚ ਨਿਊਟ੍ਰੀਐਂਟ ਕਿੰਨੇ ਕਿੰਨੇ ਮਾਤਰਾ ਦੇ ਵਿੱਚ ਹਨ, ਉਹ ਤੁਸੀਂ ਪੜ੍ਹ ਸਕਦੇ ਹੋ। ਦੂਜੇ ਪਾਸੇ ਅਗਰ ਜਿਹੜਾ ਦੁੱਧ ਦੂਸਰਾ ਆਮ ਲੈਂਦੇ ਹੋ, ਤਾਂ ਉਹ ਦੁੱਧ, ਖੁੱਲ੍ਹੇ ਦੁੱਧ ਦੇ ਵਿੱਚ ਗੋਹਾ ਵੀ ਹੋ ਸਕਦਾ, ਉਹਦੇ ਵਿੱਚ ਗਾਂ ਦਾ, ਮੱਝ ਦਾ ਮੂਤਰ ਵਗੈਰਾ ਵੀ ਹੋ ਸਕਦਾ, ਬੈਕਟੀਰੀਆ, ਧੂੜ, ਬਹੁਤ ਸਾਰੇ ਜਿਹੜੀ ਚੀਜ਼ਾਂ ਦੂਸ਼ਿਤ ਹੋ ਸਕਦੀਆਂ ਹਨ। ਇਸ ਤਰ੍ਹਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਚਾਹੀਦਾ, ਉਹਨਾਂ ਨੇ ਵਿਦਿਆਰਥੀਆਂ ਨੂੰ ਦੱਸਿਆ।
ਇਹ ਮਦਰ ਡੇਅਰੀ ਬਣਾਉਂਦੀ ਹੈ, ਚਾਹੇ ਹੋਰ ਬਣਾਉਂਦੀ ਹੈ, ਉਹਦੇ ਤੇ, ਕਿਉਂਕਿ ਉਹਦੇ ਤੇ ਸਭ ਕੁਝ ਲਿਖਿਆ ਹੁੰਦਾ ਹੈ। ਆਪਾਂ ਕੱਲ੍ਹ ਨੂੰ ਦੁੱਧ ਦੇ ਵਿੱਚ ਕੋਈ ਖਰਾਬੀ ਹੁੰਦੀ ਹੈ, ਆਪਾਂ ਦੁੱਧ ਕੰਪਲੇਂਟ ਕਰ ਸਕਦੇ ਹਾਂ। ਜਿਹੜਾ ਆਪਾਂ ਉਹਦਾ ਦੁੱਧ ਦਿੰਦੇ ਹਾਂ, ਉਹਦੀ ਆਪਣੇ ਕੋਲ ਕੋਈ ਕੰਪਲੇਂਟ ਨਹੀਂ। ਇਸ ਕਰਕੇ ਆਪਾਂ ਧਿਆਨ ਰੱਖੀਏ, ਬਾਕੀ ਸਿਹਤ ਦਾ ਧਿਆਨ ਰੱਖਣਾ ਆਪਾਂ ਨੇ, ਕਿਉਂਕਿ ਸਵਸਥ ਸਰੀਰ ਦੇ ਵਿੱਚ ਹੀ ਸਵਸਥ ਮਨ ਹੁੰਦਾ ਹੈ। ਜਦੋਂ ਸਾਡਾ ਸਰੀਰ ਤਕੜਾ ਹੈ, ਅਸੀਂ ਔਖੇ ਤੋਂ ਔਖਾ ਕੰਮ ਵੀ ਸਹਿਜੇ ਕਰ ਸਕਦੇ ਹਾਂ। ਇਹ ਜਿਹੜੇ ਪੀਜ਼ੇ ਬਰਗਰ ਨੇ ਜਾਂ ਆਪਾਂ ਫਰੂਟ ਪੀਂਦੇ ਹਾਂ, ਸਾਡੀ ਸਿਹਤ ਲਈ ਬਿਲਕੁਲ ਦੇ ਰੂਪ ਹੈ, ਬਹੁਤ ਖਤਰਨਾਕ ਨੇ।
ਜਿਹੜਾ ਕੋਕ ਆ, ਉਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਸ਼ੂਗਰ ਹੁੰਦੀ ਹੈ, ਜਿਹੜੀ ਮੋਟਾਪਾ ਪੈਦਾ ਕਰਦੀ ਹੈ। ਇਹਦੇ ਵਿੱਚ ਕੀ ਹੈ ਕਿ ਜਦੋਂ ਤੇਲ ਬਾਰ ਬਾਰ ਗਰਮ ਹੁੰਦਾ ਹੈ, ਜਿਹੜੀ ਗੁੱਡ ਫੈਟ ਹੈ ਉਹ ਖਰਾਬ ਫੈਟ ਦੇ ਵਿੱਚ ਕਨਵਰਟ ਹੋ ਜਾਂਦੀ ਹੈ, ਜਿਹੜੀ ਸਾਡੇ ਸਿਹਤ ਲਈ ਬਹੁਤ ਖਤਰਨਾਕ।
ਆਖਰ ਦੇ ਵਿੱਚ ਯਸ਼ਪਾਲ, ਇੰਸਪੈਕਟਰ ਡੇਅਰੀ ਡਿਵੈਲਪਮੈਂਟ, ਉਹਨਾਂ ਨੇ, ਉਹ ਵੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਏ। ਉਹਨਾਂ ਨੇ ਦੁੱਧ ਵਿੱਚ ਮੌਜੂਦ ਸਮੱਗਰੀ, ਨਿਊਟ੍ਰੀਐਂਟ ਬਾਰੇ ਬੱਚਿਆਂ ਨੂੰ ਸਮਝਾਇਆ। ਵਿਦਿਆਰਥੀਆਂ ਨੂੰ ਉਹਨਾਂ ਦੀ ਰੋਜ਼ਾਨਾ ਪੌਸ਼ਟਿਕ ਜ਼ਰੂਰਤਾਂ ਨੂੰ ਪੂਰਾ ਕਰਨ ਵਿੱਚ ਕਿਵੇਂ ਮਦਦ ਕਰਦਾ ਦੁੱਧ, ਉਹਦੇ ਬਾਰੇ ਉਹਨਾਂ ਨੇ ਡਿਟੇਲ ਵਿੱਚ ਦੱਸਿਆ। ਉਹਨਾਂ ਨੇ ਦੱਸਿਆ ਕਿ ਦੁੱਧ ਵਿੱਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਹੈ ਤੇ ਜੋ ਕਿ ਮਨੁੱਖ ਦੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ ਹੈ ਤੇ ਬੱਚਿਆਂ ਨੂੰ ਸਲਾਹ ਦਿੱਤੀ ਕਿ ਜ਼ਿਆਦਾ ਤੋਂ ਜ਼ਿਆਦਾ ਦੁੱਧ ਦਾ ਵਰਤੋਂ ਕੀਤੀ ਜਾਵੇ।
तो यहाँ पे जो लैक्टोज है, कार्बोहाइड्रेट्स, जो एक ओनली सोर्स जो मिल्क है, वो आपके विटामिन डी को, फास्फोरस को और कैल्शियम एब्जॉर्प्शन को एनहांस करता है। अल्टीमेटली जो आजकल आप सुनते हैं कि हड्डियां कमजोर होने लगी है, जो आप एक सबसे बड़ा डिस्कशन कर रहे हैं, इनिशियली स्टार्टिंग से चल रहा है कि स्टंटिंग और वेस्टिंग की अपन बात कर रहे हैं। वेस्टिंग माने अगर आपकी weight comparison to your height अगर कम है, अगर आपका weight comparative to your height कम है, तो उसको अपन वेस्टिंग बोलते हैं। और वेस्टिंग क्यों हो रही है? क्योंकि ਆਪਾਂ वैसे न्यूट्रिएंट्स
ਕੌਸ਼ਰਾਓ ਸਿੰਗਲਾ ਜੀ, ਜੋ ਜਨਰਲ ਸੈਕਟਰੀ ਨੇ ਪਟਿਆਲਾ ਦੇ PAWA ਦੇ, ਉਹਨਾਂ ਨੇ ਸਾਰੇ ਵਿਦਿਆਰਥੀਆਂ ਤੇ ਪਾਰਟੀਸਪੈਂਟਸ ਨੂੰ ਤੇ ਫੈਕਲਟੀ ਮੈਂਬਰਸ ਨੂੰ ਤੇ ਸਰਕਾਰੀ ਪੋਲੀਟੈਕਨਿਕ ਕਾਲਜ ਦੇ ਪ੍ਰਿੰਸੀਪਲ ਤੇ ਉਹਨਾਂ ਦੀ ਮੈਨੇਜਮੈਂਟ ਦਾ ਧੰਨਵਾਦ ਕੀਤਾ ਤੇ ਉਮੀਦ ਕੀਤੀ ਕਿ PAWA ਨੂੰ ਇਸ ਭੋਜਨ ਵਿੱਚ ਮਿਲਾਵਟਖੋਰੀ ਬਾਰੇ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਲਈ ਹੋਰ ਮੌਕੇ ਵੀ ਪ੍ਰਦਾਨ ਕੀਤੇ ਜਾਣਗੇ।
ਸਾਡੇ ਐਸ.ਐਸ. ਭਟੂਰਾ ਸਾਹਿਬ, ਜਿਹੜੇ ਕਿ ਸਾਡੇ ਜਨਰਲ ਸੈਕਟਰੀ ਪੰਜਾਬ ਨੇ, ਆਲ ਇੰਡੀਆ ਦੇ ਜਨਰਲ ਸੈਕਟਰੀ, ਉਹ ਸਪੈਸ਼ਲੀ ਇੱਥੇ ਆਏ ਨੇ ਤਾਂ ਕਿ ਉਹ ਸਾਰਾ ਕੁਝ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ। ਦੱਸਿਆ ਉਹਨਾਂ ਨੇ, ਉਹਨਾਂ ਨੂੰ ਤੁਹਾਨੂੰ ਸਲਾਈਡਾਂ ਵੀ ਦਿਖਾਈਆਂ ਤੇ ਆਪ ਨਿੱਜੀ ਤੌਰ ਦੇ ਉੱਤੇ ਵੀ ਮੌਕੇ ਤੇ ਦੱਸਿਆ ਕਿ ਅਸੀਂ ਦੁੱਧ, ਫੂਡ ਵਗੈਰਾ ਜਾਂ ਸ਼ਹਿਦ ਨੂੰ ਅਸੀਂ ਕਿਸ ਢੰਗ ਨਾਲ ਐਨਾਲਾਈਜ਼ ਕਰ ਸਕਦੇ ਹਾਂ, ਜਿਹਦੇ ਵਿੱਚ ਸਾਨੂੰ ਪਤਾ ਲੱਗ ਸਕੇ ਕਿ ਉਹਦੇ ਵਿੱਚ ਕਿੰਨੀ ਮਿਲਾਵਟ ਹੈ। ਮੈਂ ਸਪੈਸ਼ਲੀ ਧੰਨਵਾਦ ਕਰਦਾ ਜਿਹੜੇ ਨਵਦੀਪ ਧਾਮੀ ਦਾ, ਜਿਹੜੇ ਸੀਈਓ ਨੇ ਆਪਣੇ ਪਾਣੀ ਗਰੁੱਪ ਦੇ, ਉਹ ਵੀ ਸਪੈਸ਼ਲੀ ਇੱਥੇ ਆਏ ਨੇ ਤੇ ਉਹਨਾਂ ਨੇ ਵੀ ਆਪਣਾ ਮਤਲਬ ਸਾਨੂੰ ਸਾਂਝ ਰੱਖੀ ਆ। ਯਸ਼ਪਾਲ ਜੀ, ਡੇਅਰੀ ਡਿਵੈਲਪਮੈਂਟ ਦੇ ਇੰਸਪੈਕਟਰ, ਸੀਨੀਅਰ ਇੰਸਪੈਕਟਰ ਨੇ। ਮੇਰਾ ਸਪੈਸ਼ਲ ਧੰਨਵਾਦ ਸਾਡੇ ਪ੍ਰਿੰਸੀਪਲ ਸਾਹਿਬ ਨੂੰ ਆ, ਗਵਰਨਮੈਂਟ ਪੋਲੀਟੈਕਨਿਕ ਕਾਲਜ, ਜਿਨ੍ਹਾਂ ਨੇ ਸਾਨੂੰ ਹਰ ਤਰੀਕੇ ਨਾਲ ਕੋਆਪਰੇਸ਼ਨ ਦਿੱਤੀ ਆ। ਮੌਕੇ ਤੇ ਬੱਚੇ ਹਾਜ਼ਰ ਰਹੇ ਨੇ ਹੁਣ ਤੱਕ ਤੇ ਸਪੈਸ਼ਲੀ।
ਅਸੀਂ ਇਹੋ ਜਿਹੀਆਂ ਜਿਹੜੀਆਂ ਜਿੰਨੀਆਂ ਵੀ ਹੋਰ ਯੂਨੀਵਰਸਿਟੀਆਂ ਨੇ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰ ਰਹੇ ਹਾਂ। ਤੋ ਕਮ ਸੇ ਕਮ 10 ਯੂਨੀਵਰਸਿਟੀ ਨੂੰ ਅਸੀਂ ਲਿਖਿਆ ਹੈਗਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਸਾਡੀ ਆਲਰੇਡੀ ਅਫੀਲੀਏਸ਼ਨ ਹੈ। ਜਿੰਨੇ ਵੀ ਉਹਨਾਂ ਦੇ ਕਾਲਜ ਹੈ, ਉਹ ਸਾਨੂੰ ਬੁਲਾਉਂਦੇ ਰਹਿਣਗੇ ਤੇ ਅਸੀਂ ਉੱਥੇ ਸੈਮੀਨਾਰ ਕਰਦੇ ਕਰਦੇ ਰਵਾਂਗੇ। ਅਗਰ ਇਹ ਵੀਡੀਓ ਤੁਹਾਨੂੰ ਬਹੁਤ ਅੱਛੀ ਲੱਗੀ ਹੈ, ਪਲੀਜ਼ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸਰਕੂਲੇਟ ਕਰੋ ਔਰ ਨਾਲ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਰ ਤੁਸੀਂ ਇਹ ਐਸੋਸੀਏਸ਼ਨ ਸਾਡੀ ਜੁਆਇਨ ਕਰਨਾ ਚਾਹੋ ਤੋ ਸਬਸਕ੍ਰਿਪਸ਼ਨ ਦੇ ਵਿੱਚ ਮੇਰਾ ਨੰਬਰ ਲਿਖਿਆ ਗਿਆ ਹੋਇਆ, ਉਹ ਤੁਸੀਂ ਮੈਨੂੰ ਉੱਥੇ ਕੰਟੈਕਟ ਕਰ ਸਕਦੇ ਹੋ। ਧੰਨਵਾਦ, God bless you.